T20 ਦੇ ਮੈਚਸ ਦਾ ਰੋਮਾਂਚ ਹਮੇਸ਼ਾ ਹੀ ਕ੍ਰਿਕਟ ਪ੍ਰੇਮੀਆਂ ਨੂੰ ਆਕਰਸ਼ਿਤ ਕਰਦਾ ਰਹਿੰਦਾ ਹੈ ਅਤੇ ਇਹ ਰੋਮਾਂਚ ਉਸ ਸਮੇਂ ਹੋਰ ਵੀ ਵੱਧ ਜਾਂਦਾ ਹੈ ਜਦੋਂ ਇਹ ਮੈਚ ਉਹਨਾਂ ਦੇ ਘਰੇਲੂ ਮੈਦਾਨ ਦੇ ਉੱਤੇ ਹੁੰਦਾ ਹੈ। ਮੋਹਾਲੀ ਦੇ PCA cricket stadium ਦੇ ਵਿੱਚ ਇੰਡੀਆ ਪ੍ਰੀਮੀਅਮ ਲੀਗ IPL ਦਾ ਪਹਿਲਾ ਮੈਚ ਕਿੰਗ 11 ਪੰਜਾਬ ਬਨਾਮ ਕਿੰਗਜ਼ 11 ਪੰਜਾਬ ਦਾ ਜਿਹੜਾ ਇਹ ਰੋਮਾਂਚਕ ਮੈਚ, ਜਿਹੜਾ ਤੁਹਾਨੂੰ ਇਹ ਤਸਵੀਰਾਂ ਦਿਖਾ ਰਿਹਾ ਗਿਆ ਕਿ ਉਸ ਮੈਚ ਤੋਂ ਪਹਿਲਾਂ ਬਾਹਰ ਜਿਹੜਾ ਲੋਕਾਂ ਦੇ ਵਿੱਚ ਜੋਸ਼ ਹੈਗਾ, IPL ਪ੍ਰੇਮੀਆਂ ਦਾ ਜਿਹੜਾ ਜੋਸ਼ ਹੈਗਾ, ਉਹ ਦੇਖਣ ਨੂੰ ਮਿਲ ਰਿਹਾ। ਭੰਗੜੇ ਪੈ ਰਹੇ ਨੇ, ਢੋਲ ਵੱਜ ਰਹੇ ਨੇ। ਦਿੱਲੀ ਡੇਅਰ ਡੇਵਿਲਸ ਵਿਚਾਲੇ ਹੋਣ ਵਾਲੇ ਮੈਚ ਨੂੰ ਲੈ ਕੇ ਕ੍ਰਿਕਟ ਪ੍ਰੇਮੀਆਂ ਦੀਆਂ ਜਿਹੜੀਆਂ ਨਜ਼ਰਾਂ ਨੇ, ਉਹ ਉਸ ਦੇ ਉੱਪਰ ਦੇਖਣ ਨੂੰ ਮਿਲ ਰਹੀਆਂ ਨੇ। ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਐਕਸਾਈਟਮੈਂਟ ਹੈਗੀ ਹੈ, ਇੰਨੇ ਜੋਸ਼ੀਲੇ ਤਰੀਕੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ, ਆਪਣੇ ਜਿਹੜੇ ਸ਼ੌਂਕ ਦਾ ਜਿਹੜਾ ਆਪਣੀ ਖੁਸ਼ੀ ਦਾ ਇਜ਼ਹਾਰ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਮੁੱਲਾਂਪੁਰ ਸਥਿਤ ਇਸ ਸਟੇਡੀਅਮ ਦੇ ਵਿੱਚ ਪਹਿਲੀ IPL league ਸ਼ੁਰੂ ਹੋਣ ਜਾ ਰਹੀ ਹੈ। ਕਰੀਬ 33,000 ਦਰਸ਼ਕਾਂ ਦੀ ਜਿਹੜੀ ਸਮਰੱਥਾ ਵਾਲੇ ਇਸ ਸਟੇਡੀਅਮ ਦੀਆਂ ਸਾਰੀਆਂ ਟਿਕਟਾਂ ਵਿੱਚ ਜਿਹੜੀ ਤੁਸੀਂ ਇਹ ਰਸ਼ ਤੋਂ, ਇਸ ਭੀੜ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਟਿਕਟਾਂ ਇੱਥੋਂ ਦੀਆਂ ਸਾਰੀਆਂ ਵਿਕ ਚੁੱਕੀਆਂ ਨੇ, ਜਦਕਿ ਮੈਚ ਦੀ ਸੁਰੱਖਿਆ ਦੇ ਲਈ 2000 ਮੁਲਾਜ਼ਮ ਵੀ ਤੈਨਾਤ ਕੀਤੇ ਗਏ ਨੇ। ਮੈਚ ਤੋਂ ਪਹਿਲਾਂ ਇਹ ਬਾਹਰ ਜੋਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। T20 ਦੇ ਮੈਚਸ ਦਾ ਰੋਮਾਂਚ ਹਮੇਸ਼ਾ ਹੀ ਕ੍ਰਿਕਟ ਪ੍ਰੇਮੀਆਂ ਨੂੰ ਆਕਰਸ਼ਿਤ ਕਰਦਾ ਰਹਿੰਦਾ ਹੈ ਅਤੇ ਇਹ ਰੋਮਾਂਚ ਉਸ ਸਮੇਂ ਹੋਰ ਵੀ ਵੱਧ ਜਾਂਦਾ ਹੈ ਜਦੋਂ ਇਹ ਮੈਚ ਉਹਨਾਂ ਦੇ ਘਰੇਲੂ ਮੈਦਾਨ ਦੇ ਉੱਤੇ ਹੁੰਦਾ ਹੈ। ਮੋਹਾਲੀ ਦੇ PCA cricket stadium ਦੇ ਵਿੱਚ ਇੰਡੀਆ ਪ੍ਰੀਮੀਅਮ ਲੀਗ IPL ਦਾ ਪਹਿਲਾ ਮੈਚ ਕਿੰਗ 11 ਪੰਜਾਬ ਬਨਾਮ ਕਿੰਗਜ਼ 11 ਪੰਜਾਬ ਦਾ ਜਿਹੜਾ ਇਹ ਰੋਮਾਂਚਕ ਮੈਚ, ਜਿਹੜਾ ਤੁਹਾਨੂੰ ਇਹ ਤਸਵੀਰਾਂ ਦਿਖਾ ਰਿਹਾ ਗਿਆ ਕਿ ਉਸ ਮੈਚ ਤੋਂ ਪਹਿਲਾਂ ਬਾਹਰ ਜਿਹੜਾ ਲੋਕਾਂ ਦੇ ਵਿੱਚ ਜੋਸ਼ ਹੈਗਾ, IPL ਪ੍ਰੇਮੀਆਂ ਦਾ ਜਿਹੜਾ ਜੋਸ਼ ਹੈਗਾ, ਉਹ ਦੇਖਣ ਨੂੰ ਮਿਲ ਰਿਹਾ। ਭੰਗੜੇ ਪੈ ਰਹੇ ਨੇ, ਢੋਲ ਵੱਜ ਰਹੇ ਨੇ। ਦਿੱਲੀ ਡੇਅਰ ਡੇਵਿਲਸ ਵਿਚਾਲੇ ਹੋਣ ਵਾਲੇ ਮੈਚ ਨੂੰ ਲੈ ਕੇ ਕ੍ਰਿਕਟ ਪ੍ਰੇਮੀਆਂ ਦੀਆਂ ਜਿਹੜੀਆਂ ਨਜ਼ਰਾਂ ਨੇ, ਉਹ ਉਸ ਦੇ ਉੱਪਰ ਦੇਖਣ ਨੂੰ ਮਿਲ ਰਹੀਆਂ ਨੇ। ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਐਕਸਾਈਟਮੈਂਟ ਹੈਗੀ ਹੈ, ਇੰਨੇ ਜੋਸ਼ੀਲੇ ਤਰੀਕੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ, ਆਪਣੇ ਜਿਹੜੇ ਸ਼ੌਂਕ ਦਾ ਜਿਹੜਾ ਆਪਣੀ ਖੁਸ਼ੀ ਦਾ ਇਜ਼ਹਾਰ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਮੁੱਲਾਂਪੁਰ ਸਥਿਤ ਇਸ ਸਟੇਡੀਅਮ ਦੇ ਵਿੱਚ ਪਹਿਲੀ IPL league ਸ਼ੁਰੂ ਹੋਣ ਜਾ ਰਹੀ ਹੈ। ਕਰੀਬ 33,000 ਦਰਸ਼ਕਾਂ ਦੀ ਜਿਹੜੀ ਸਮਰੱਥਾ ਵਾਲੇ ਇਸ ਸਟੇਡੀਅਮ ਦੀਆਂ ਸਾਰੀਆਂ ਟਿਕਟਾਂ ਵਿੱਚ ਜਿਹੜੀ ਤੁਸੀਂ ਇਹ ਰਸ਼ ਤੋਂ, ਇਸ ਭੀੜ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਟਿਕਟਾਂ ਇੱਥੋਂ ਦੀਆਂ ਸਾਰੀਆਂ ਵਿਕ ਚੁੱਕੀਆਂ ਨੇ, ਜਦਕਿ ਮੈਚ ਦੀ ਸੁਰੱਖਿਆ ਦੇ ਲਈ 2000 ਮੁਲਾਜ਼ਮ ਵੀ ਤੈਨਾਤ ਕੀਤੇ ਗਏ ਨੇ। ਮੈਚ ਤੋਂ ਪਹਿਲਾਂ ਇਹ ਬਾਹਰ ਜੋਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। T20 ਦੇ ਮੈਚਸ ਦਾ ਰੋਮਾਂਚ ਹਮੇਸ਼ਾ ਹੀ ਕ੍ਰਿਕਟ ਪ੍ਰੇਮੀਆਂ ਨੂੰ ਆਕਰਸ਼ਿਤ ਕਰਦਾ ਰਹਿੰਦਾ ਹੈ ਅਤੇ ਇਹ ਰੋਮਾਂਚ ਉਸ ਸਮੇਂ ਹੋਰ ਵੀ ਵੱਧ ਜਾਂਦਾ।